ਲੰਬਾ ਸਮਾਂ ਪੰਜਾਬ ਪੁਲਿਸ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਕੇ ਅੱਜ ਇੰਸਪੈਕਟਰ ਮਨਜੀਤ ਸਿੰਘ, ਜੋ ਕਿ CID ਵਿਭਾਗ ਗੁਰਦਾਸਪੁਰ ਦੇ ਵਿੱਚ ਤੈਨਾਤ ਸਨ, ਅੱਜ ਉਹਨਾਂ ਦੀ ਰਿਟਾਇਰਮੈਂਟ ਹੋਈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਮੌਜੂਦਾ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਪਹੁੰਚੇ, ਜਿੱਥੇ ਉਹਨਾਂ ਨੇ ਮਨਜੀਤ ਸਿੰਘ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਦੂਰੋਂ ਨੇੜਿਓਂ ਆਏ ਰਿਸ਼ਤੇਦਾਰਾਂ ਨੂੰ ਵਧਾਈ ਦਿੱਤੀ। ਇਸ ਅੱਜ ਖਾਸ ਮੌਕੇ ਤੇ ਅਨੇਕਾਂ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਚਾਹਲ ਟੀਵੀ ਸੈਂਟਰ ਧਾਰੀਵਾਲ ਵਾਲੇ ਔਰ ਰਿਟਾਇਰਡ ਮੈਨੇਜਰ ਸੁਰਜੀਤ ਸਿੰਘ ਚਾਹਲ ਦੇ ਇਲਾਵਾ ਸਰਪੰਚ ਮੰਗਲਜੀਤ ਸਿੰਘ ਅਠਵਾਲ ਔਰ ਪੰਜਾਬ ਪੁਲਿਸ ਦੇ ਅਨੇਕਾਂ ਅਫਸਰ ਤੇ ਧਾਰੀਵਾਲ ਦੇ ਸੀਨੀਅਰ ਪੱਤਰਕਾਰ ਰਾਜੂ ਖੋਸਲਾ, ਲੱਕੀ ਨੰਦਾ ਦੇ ਇਲਾਵਾ ਅਨੇਕਾਂ ਸ਼ਖਸੀਅਤਾਂ ਹਾਜ਼ਰ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਸਰਦਾਰ ਮਨਜੀਤ ਸਿੰਘ ਦੀ ਰਿਟਾਇਰਮੈਂਟ ਪਾਰਟੀ ਮੌਕੇ ਹਾਲੀਵੁੱਡ ਪੈਲੇਸ ਧਾਰੀਵਾਲ ਤੋਂ ਵਿਸ਼ੇਸ਼ ਰਿਪੋਰਟ।
ਅੱਜ ਬੜਾ ਖੁਸ਼ੀਆਂ ਭਰਿਆ ਦਿਨ ਹੈ ਕਿ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਪੰਜਾਬ ਪੁਲਿਸ ਸੇਵਾ ਕਰਕੇ ਆਪਣੇ ਭਾਈ ਸਾਹਿਬ ਸਰਦਾਰ ਮਨਜੀਤ ਸਿੰਘ ਜਿਹੜੇ ਰਿਟਾਇਰ ਹੋਏ ਨੇ, ਇਹਨਾਂ ਬੜੀਆਂ ਵੱਡੀਆਂ ਉਪਲਬਧੀਆਂ ਜਿਹੜੀਆਂ ਮਹਿਕਮੇ 'ਚ ਰਹਿ ਕੇ ਪ੍ਰਾਪਤ ਕੀਤੀਆਂ। ਤੇ ਅੱਜ ਬੜਾ ਖੁਸ਼ੀ ਦਾ, ਮੈਂ ਸਾਰੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ, ਸਾਰਿਆਂ ਨੂੰ ਅੱਜ ਦੇ ਦਿਨ ਤੇ ਵਧਾਈ ਦਿੰਦਾ। ਮੇਰੇ ਖਿਆਲ ਇਹ ਤੋਂ ਵੱਡਾ ਖੁਸ਼ੀ ਵਾਲਾ ਕੋਈ ਦਿਨ ਨਹੀਂ ਹੁੰਦਾ ਕਿ ਜਦੋਂ ਬੰਦਾ ਸੁੱਖੀ ਸਾਂਦੀ ਰਿਟਾਇਰਮੈਂਟ ਹੋ ਕੇ ਆਪਣੇ ਪਰਿਵਾਰ 'ਚ ਆਉਂਦਾ। ਉਹ ਬਹੁਤ ਘੱਟ ਲੋਕ ਹੁੰਦੇ ਨੇ। ਤੇ ਮੈਂ ਵੇਖਦਾ ਰਿਹਾ ਕਿ ਲਗਭਗ ਬਹੁਤਾ ਤਾਂ ਇਹਨਾਂ ਦੇ ਮਹਿਕਮੇ 'ਚ ਦਾਗੀ ਹੋ ਕੇ ਹੀ ਆਉਂਦੇ ਨੇ ਬੰਦੇ। ਬੜੀ ਇਮਾਨਦਾਰੀ ਨਾਲ, ਬੜੀ ਇਮਾਨਦਾਰੀ ਨੂੰ ਜਿੰਦਾ ਰੱਖ ਕੇ ਇਹਨਾਂ ਜਿਹੜੀ ਸੇਵਾ ਕੀਤੀ ਹੈ। ਮੈਂ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦਾ ਮੇਰਾ ਪਰਿਵਾਰ ਨਾਲ ਵਾਹ ਵਾ, ਤਾਂ ਮੈਨੂੰ ਬਹੁਤ ਵਧੀਆ ਲੱਗਿਆ ਪਰਿਵਾਰ ਨਾਲ ਮਿਲ ਕੇ। ਮੈਂ ਚਾਹੁੰਦਾ ਕਿ ਰਿਟਾਇਰਮੈਂਟ ਤੋਂ ਬਾਅਦ ਵੀ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਜਿਹੜੀ ਉਹ ਰਿਟਾਇਰਮੈਂਟ ਤੋਂ ਬਾਅਦ ਵੀ ਕਰਦੇ ਰਹਿਣ।
ਮੈਂ ਗੁਰਪ੍ਰੀਤ ਸਿੰਘ, ਬਤੌਰ SHO Jalandhar division number 2 ਦੇ ਵਿੱਚ ਤਾਇਨਾਤ ਆ ਔਰ ਸਰਦਾਰ ਮਨਜੀਤ ਸਿੰਘ ਜੀ ਮੇਰੇ ਰਿਸ਼ਤੇ ਵਿੱਚ ਸਾਂਢੂ ਸਾਹਿਬ ਲੱਗਦੇ ਆ ਔਰ ਮੇਰੇ ਬੜੇ ਪਰਮ ਮਿੱਤਰ ਵੀ ਨੇ। ਔਰ ਮੈਂ ਇਸ ਖੁਸ਼ੀ ਦੇ ਮੌਕੇ ਤੇ ਮਨਜੀਤ ਸਿੰਘ ਹੁਣਾਂ ਨੂੰ ਔਰ ਸਾਰੇ ਪਰਿਵਾਰ ਨੂੰ ਔਰ ਆਏ ਹੋਏ ਸਾਰੇ ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਜਿਹੜੇ ਅੱਜ ਦੇ ਇਸ ਖੁਸ਼ੀ ਦੇ ਮੌਕੇ ਦੇ ਵਿੱਚ ਸ਼ਰੀਕ ਹੋਏ ਨੇ। ਔਰ ਮੈਂ ਪਰਮਾਤਮਾ ਅੱਗੇ ਕਾਮਨਾ ਕਰਦਾ ਕਿ ਮਨਜੀਤ ਸਿੰਘ ਦੀ ਵਧੀਆ ਸਿਹਤ ਇਸੇ ਤਰ੍ਹਾਂ ਹੀ ਬਣੀ ਰਵੇ ਔਰ ਹੋਰ ਜ਼ਿਆਦਾ ਸਾਰਿਆਂ ਸੱਜਣਾ ਮਿੱਤਰਾਂ ਨਾਲ ਮਿਲਦੇ ਵਰਤਦੇ ਰਹਿਣ। ਜੈ ਹਿੰਦ।
ਫਲਾਣਾ ਫਲਾਣੇ ਨੂੰ ਬੁਲਾਉਣ ਡਿਆ, ਦੂਜਾ ਦੂਜੇ ਨੂੰ।
ਇਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਬਹੁਤ ਹੀ ਸਾਡੇ ਜੀਜਾ ਜੀ, ਬਹੁਤ ਹੀ ਵਧੀਆ ਅੱਜ ਗੁਰੂ ਸਾਹਿਬ ਦੀ ਕਿਰਪਾ ਹੋਈ ਆ ਕਿ ਜਿਹੜੀ ਆਪਣੀ ਬੜੀ ਇਮਾਨਦਾਰੀ ਦੇ ਨਾਲ ਆਪਣੀ ਨੌਕਰੀ ਕਰਕੇ ਆਪਣੇ ਤੇ ਬੜਾ ਨਾਂ ਖੱਟਿਆ, ਜਿੱਥੇ ਲੋਕਾਂ ਦਾ, ਸਮਾਜ ਦੇ ਵਿੱਚ ਵਿਚਰਦੇ ਆ ਲੋਕਾਂ ਦਾ ਭਲਾ ਕੀਤਾ ਔਰ ਭਲਾ ਕਰਦਿਆਂ ਕਰਦਿਆਂ ਨਾਲ ਦੇ ਨਾਲ ਆਪਣੀ ਜਿੰਨੀਆਂ ਵੀ ਜ਼ਿੰਮੇਵਾਰੀਆਂ ਘਰ ਦੀਆਂ, ਉਹ ਵੀ ਡਿਊਟੀਆਂ ਜਿਹੜੀਆਂ ਸਾਂਭੀਆਂ ਔਰ ਅੱਜ ਰਿਟਾਇਰਡ ਹੋ ਕੇ ਘਰ ਆਏ। ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ, ਸਰਦਾਰ ਮਨਜੀਤ ਸਿੰਘ ਹੁਣਾਂ ਨੂੰ, ਲੰਗਾਹ ਸਾਹਿਬ ਨੂੰ। ਸੋ ਸਾਰੇ ਸਾਕ ਸੰਬੰਧੀ ਜਿੰਨੇ ਅਸੀਂ ਸਾਰੇ ਵਧਾਈ ਦੇ ਪਾਤਰ ਵਾਂ, ਕਿਉਂਕਿ ਇਹੋ ਜਿਹੇ ਰਿਸ਼ਤੇਦਾਰ ਜਿਹੜੇ ਆ ਬਹੁਤ ਘੱਟ ਲੋਕਾਂ ਨੂੰ ਮਿਲਦੇ ਆ, ਜਿਨ੍ਹਾਂ ਨੇ ਆਪਣਾ ਤੇ ਨਾਲ ਦੀ ਨਾਲ ਜ਼ਿੰਮੇਵਾਰੀ ਸਮਝੀ ਹੈ, ਨਾਲ ਰਿਸ਼ਤੇਦਾਰਾਂ ਨੂੰ ਵੀ ਬੜਾ ਤਾਂਹ ਖੜਨ ਦੀ ਕੋਸ਼ਿਸ਼ ਕੀਤੀ ਹੈ। ਚਲੋ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਮਨਜੀਤ ਸਿੰਘ ਨੂੰ ਮੈਂ ਦੁਬਾਰਾ ਫਿਰ ਵਧਾਈ ਦਿੰਦਾ, ਲੱਖ ਲੱਖ ਮੇਰੇ ਵੱਲੋਂ ਵਧਾਈਆਂ ਸਾਰੇ ਪਰਿਵਾਰ ਨੂੰ, ਸਾਕ ਸੰਬੰਧੀਆਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।